ਹਾਂਜੀ, ਵਾਹਿਗੁਰੂ ਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਹੱਸਦੇ ਵਸਦੇ ਰਹੋ ਜੀ। ਆਪਾਂ ਬਣਾਉਣ ਲੱਗੇ ਹਾਂ ਅੱਜ ਮੱਕੀ ਦੀ ਰੋਟੀ ਬਣਾਵਾਂਗੇ ਜੀ। ਵਿੱਚ ਇਹਦੇ ਪਾਵਾਂਗੇ ਸਾਰਾ ਸਮਾਨ, ਪਾਲਕ, ਮੇਥੇ, ਮੇਥੀ, ਧਨੀਆ। ਮੈਂ ਸਾਰਾ ਸਮਾਨ ਮਿਕਸ ਹੀ ਪਾਉਣੀ ਹੁੰਦੀ ਹਾਂ ਜੀ। ਰੋਟੀਆਂ ਥੋੜ੍ਹੀਆਂ ਜਿਹੀਆਂ ਬਣਾਉਣੀਆਂ ਨੇ ਜੀ, ਬਸ ਓਨਾ ਕੁ ਲਿਆ ਮੱਕੀ ਦਾ ਆਟਾ। ਬੂਰਾ ਮੈਂ ਵਿੱਚ ਹੀ ਛਾਣ ਲੈਂਦੀ ਹੁੰਦੀ ਹਾਂ, ਬਸ ਦੇਖਣਾ ਹੀ ਹੁੰਦਾ ਵੀ ਵਿੱਚ ਕੋਈ ਡੱਕਾ ਵਗੈਰਾ ਨਾ ਹੋਵੇ। ਸਾਰਾ ਸਮਾਨ ਰੱਖਿਆ ਹੋਇਆ ਆਪਾਂ ਨੇ ਕੱਟ ਕੇ, ਇਸ ਤਰ੍ਹਾਂ ਇੱਕ ਡੱਬੇ 'ਚ ਪਾ ਲੈਂਦੇ ਹੁੰਦੇ ਹਾਂ। ਫਿਰ ਜਦੋਂ ਵੀ ਜ਼ਰੂਰਤ ਹੁੰਦੀ ਆ, ਆਪਾਂ ਕੋਈ ਦਾਲ ਸਬਜ਼ੀ ਬਣਾਉਣੀ ਆ ਜਾਂ ਰੋਟੀਆਂ ਦੇ ਵਿੱਚ ਪਾਉਣਾ, ਉਸੇ ਟਾਈਮ ਪਾ ਲਈਦਾ। ਪਾਣੀ ਹੋ ਗਿਆ ਗਰਮ, ਚੰਗੀ ਤਰ੍ਹਾਂ ਮਿਕਸ ਕਰਕੇ ਆਟਾ ਗੁੰਨ ਕੇ ਕਰ ਲਾਂਗੇ ਤਿਆਰ। ਜੇ ਤੁਸੀਂ ਕੁੱਟ ਕੇ ਪਾਉਣੀਆਂ ਨੇ ਤਾਂ ਕੁੱਟ ਕੇ ਵੀ ਪਾ ਲਿਓ, ਉਹਦੇ ਨਾਲ ਫਿਰ ਰੋਟੀਆਂ ਹਰੀਆਂ ਹਰੀਆਂ ਜਿਹੀਆਂ ਹੋ ਜਾਂਦੀਆਂ ਨੇ। ਕਣਕ ਦਾ ਵਿੱਚ ਨਹੀਂ ਮਿਕਸ ਕੀਤਾ। ਨਿਰੀ ਮੱਕੀ ਦੀਆਂ ਬਣਾਵਾਂਗੇ ਰੋਟੀਆਂ। ਵੈਸੇ ਆਟਾ ਵਧੀਆ ਠੰਡੇ ਪਾਣੀ ਨਾਲ ਵੀ ਗੁੰਨ ਸਕਦੇ ਹਾਂ, ਗਰਮ ਕਰ ਲਿਆ ਸੀ, ਨਹੀਂ ਫਿਰ ਹੱਥ 'ਚ ਠਰੀ ਜਾਂਦੇ ਨੇ। ਨਾਲੇ ਆਟਾ ਵਧੀਆ ਇਕੱਠਾ ਹੋ ਜੂ, ਲੇਸ ਜਿਹਾ ਆਟੇ ਦਾ ਜਿਹੜਾ ਹੈਗਾ ਵਧੀਆ ਬਣ ਜੂ। ਆਪਾਂ ਇਸ ਤਰ੍ਹਾਂ ਨਾਲ ਦੀ ਨਾਲ ਮਲ ਕੇ ਆਟੇ ਨੂੰ ਫਿਰ 5-7 ਮਿੰਟ ਵਾਸਤੇ ਇਹਨੂੰ ਰੈਸਟ ਤੇ ਰੱਖ ਦਾਂਗੇ। ਮਲਣ ਤੋਂ ਬਾਅਦ ਆਟੇ ਨੂੰ ਚੰਗੀ ਤਰ੍ਹਾਂ ਮੁੱਕੀ ਦੇ ਲਾਂਗੇ। 5-7 ਮਿੰਟ ਚੰਗੀ ਤਰ੍ਹਾਂ ਇਹਨੂੰ ਹੱਥਾਂ ਦੇ ਨਾਲ ਇਸ ਤਰ੍ਹਾਂ ਮਲ ਲਾਂਗੇ। ਜਿੰਨਾ ਵਧੀਆ ਆਟਾ ਮਲਾਂਗੇ, ਉਨੀ ਵਧੀਆ ਰੋਟੀ ਬਣੂਗੀ।
ਹੋਰ ਸੁਣਾਓ ਜੀ ਸਾਰੇ ਭੈਣ ਭਰਾ, ਕਿਵੇਂ ਹੋ ਜੀ? ਪਤਾ ਜੀ ਧੁੱਪ ਨਿਕਲੇ ਸਾਜਰੇ, ਸਵੇਰ ਦਾ 8 ਵਜੇ ਦਾ ਟਾਈਮ ਆ, ਚੜ੍ਹਦਾ ਸੂਰਜ ਵਿੰਡੋ ਦੇ ਵਿੱਚ ਦੀ ਆਉਂਦਾ ਜੀ। ਮੈਂ ਪਰਾਤ ਦੇ ਥੱਲੇ ਕੱਪੜਾ ਨਹੀਂ ਅੱਜ ਵਿਛਾਇਆ ਹੈਗਾ, ਭੁੱਲ ਗਈ, ਬਸ ਹੁਣੇ ਖੜਕੀ ਜਾਂਦੀ ਹੈ। ਆਪਾਂ 5-7 ਮਿੰਟ ਵਾਸਤੇ ਇਹਨੂੰ ਢੱਕ ਕੇ ਰੱਖ ਦਿੰਨੇ। ਢੱਕ ਕੇ ਰੱਖ ਦਿੰਦੇ ਹਾਂ ਜਦ ਤੱਕ ਤਵਾ ਧੋ ਕੇ ਰੱਖ ਲੈਂਦੇ ਹਾਂ ਗੈਸ 'ਤੇ ਗਰਮ, ਨਾਲੇ ਆਟਾ ਪਿਆ ਪਿਆ ਥੋੜ੍ਹਾ ਜਿਹਾ ਵਧੀਆ ਹੋ ਜਾਊਗਾ। ਲਓ, ਆਪਾਂ ਨੇ ਗੈਸ ਔਨ ਕਰਕੇ ਤਵਾ ਰੱਖ ਲਿਆ ਗਰਮ ਤੇ ਇੱਧਰ ਡੱਬੇ ਦੇ ਵਿੱਚ ਪੂਣਾ ਰੱਖ ਲੈਂਦੇ ਹਾਂ, ਆਪਣੀ ਤਿਆਰੀ ਕਰਕੇ ਰੱਖ ਲੈਂਦੇ ਹਾਂ। ਦੇਸੀ ਘਿਓ, ਰੋਟੀ ਚੋਪੜਨ ਵਾਸਤੇ ਦੇਸੀ ਘਿਓ ਰੱਖ ਲਿਆ, ਰੱਖ ਲਿਆ ਚਿਮਟਾ, ਜਦ ਤੱਕ ਆਪਣਾ ਹੁੰਦਾ ਗਰਮ। ਲੋ ਜੀ, ਆਟੇ ਨੂੰ ਆਪਾਂ ਇੱਕ ਵਾਰ ਫੇਰ ਦੁਬਾਰੇ ਮੁੱਕੀ ਦੇ ਲਈ। ਬਹੁਤ ਸੋਹਣਾ ਕੂਲਾ ਕੂਲਾ ਜਿਹਾ ਹੋ ਗਿਆ ਆਟਾ। ਰੈਸਟ ਤੇ ਰੱਖਤਾ ਸੀ 5-7 ਮਿੰਟ ਲਈ। ਉਨੀ ਦੇਰ ਆਪਾਂ ਨੇ ਤਵਾ ਧੋ ਕੇ ਰੱਖ ਲਿਆ, ਘਿਓ ਕੂਲਾ ਡੱਬਾ ਕੱਢ ਲਿਆ, ਸਾਰਾ ਸਮਾਨ ਰੱਖ ਲਿਆ ਸੈੱਟ ਕਰਕੇ। ਲਓ ਜੀ, ਹੁਣ ਆਪਾਂ ਬਣਾਉਂਦੇ ਹਾਂ ਗਰਮਾ ਗਰਮ ਰੋਟੀਆਂ। ਲਓ, ਤਵਾ ਆਪਣਾ ਰੱਖਿਆ ਹੈ ਗਰਮ। ਤਵਾ ਗਰਮ ਹੁੰਦਾ ਨਾਲ ਦੀ ਨਾਲ ਪੇੜੇ ਬਣਾ ਕੇ ਤਿਆਰ ਕਰ ਲੈ। ਲਓ, ਪੇੜੇ ਕਰਕੇ ਸਾਰੇ ਰੱਖ ਲੈਂਦੇ ਹਾਂ ਤਿਆਰ, ਫਿਰ ਨਾਲ ਦੀ ਨਾਲ ਆਪਣੇ ਬਣ ਜਾਣਗੇ। ਥੋੜ੍ਹੀਆਂ ਜਿਹੀਆਂ ਬਣਾਉਣੀਆਂ ਨੇ ਜੀ ਬਸ। ਆਪਾਂ ਜਾਣਾ ਅੱਜ ਭੋਗ ਤੇ ਜੀ, ਫਿਰ ਦੁਪਹਿਰ ਦਾ ਤਾਂ ਉੱਥੇ ਹੀ ਛਕਾਂਗੇ। ਸਵੇਰ ਦੀਆਂ ਬਣਾ ਰਹੇ ਹਾਂ, ਮਾਰਨਿੰਗ ਟਾਈਮ ਦੀਆਂ। ਫਿਰ ਲਾ ਰਹੇ ਹਾਂ ਹੱਥਾਂ ਨੂੰ ਪਾਣੀ। ਪਾਣੀ ਲਾ ਲਓ ਚਾਹੇ ਘਿਓ ਲਾ ਲਓ।
ਜਾਂ ਮੇਥੀ ਮੁੱਥੀ ਜਿਹੀ ਪਾਈ ਕਰਕੇ ਤਿੜਦੀਆਂ ਨੇ, ਇਹਦੇ ਨਾਲ ਫਿਰ ਨਿਕਲਣ ਲੱਗ ਜਾਂਦੇ ਨੇ। ਅਸੀਂ ਛੋਟੇ ਛੋਟੇ ਹੁੰਦੇ ਹੀ ਲੱਗ ਗਏ ਸੀਗੇ, ਪੜ੍ਹਦੇ ਵੀ ਸੀਗੇ ਤੇ ਨਾਲ ਦੀ ਨਾਲ ਸਾਡੇ ਮੰਮੀ ਨੇ ਸਾਨੂੰ ਨਾਲ ਦੀ ਨਾਲ ਰੋਟੀ ਪਾਣੀ ਵੀ ਲੱਗ ਗਿਆ ਸੀ ਬਣਾਉਣ। ਲਓ ਜੀ, ਤਵਾ ਹੋ ਚੁੱਕਿਆ ਗਰਮ। ਸਾਰੇ ਪੇੜੇ ਕਰਕੇ ਰੱਖ ਲੈਂਦੇ ਆ ਤਿਆਰ। ਵੈਸੇ ਤਾਂ ਜੀ ਸਾਰੀਆਂ ਭੈਣਾਂ ਬਣਾ ਹੀ ਲੈਂਦੀਆਂ ਨੇ ਹੱਥ ਨਾਲ ਰੋਟੀ। ਜੇ ਕਿਸੇ ਭੈਣ ਨੂੰ ਨਹੀਂ ਆਉਂਦੀ ਹੈ ਨਾ ਬਣਾਉਣੀ, ਕੋਈ ਭੈਣ ਸਿੱਖਦੀ ਹੈ ਤੇ ਉਹ ਟਰਾਈ ਕਰਿਆ ਕਰੋ ਜੀ। ਜਦੋਂ ਵੀ ਰੋਟੀ ਬਣਦੀ ਹੈ ਆਪਣੇ ਘਰੇ, ਤੁਸੀਂ ਬਣਾ ਬਣਾ ਕੇ ਟਰਾਈ ਕਰਿਆ ਕਰੋ। ਜੇ ਆਪਾਂ ਬਣਾਉਂਦੇ ਆ, ਬਣਾਉਂਦੇ ਕੋਈ ਰੋਟੀ ਖਰਾਬ ਵੀ ਹੋ ਗਈ, ਦੁਬਾਰੇ ਪੇੜੇ ਨੂੰ ਦੁਬਾਰੇ ਦੁਬਾਰੇ ਕਰਕੇ ਨਾ ਵੀ ਬਣਾ ਬਣਾ ਕੇ ਦੇਖਿਆ ਕਰੋ। ਲਓ ਜੀ, ਪੇੜੇ ਕਰ ਲਿਆ ਤਿਆਰ। ਲਓ ਜੀ, ਬਹੁਤ ਸੋਹਣੀ ਬਣ ਰਹੀ ਹੈ ਆਪਣੀ ਰੋਟੀ। ਰੋਟੀ ਬਣਦੀ ਹੈ, ਨਾਲ ਦੀ ਨਾਲ ਆਪਾਂ ਦੂਸਰੀ ਰੋਟੀ ਵੀ ਬਣਾ ਕੇ ਕਰ ਲਾਂਗੇ ਤਿਆਰ। ਹੋਰ ਸੁਣਾਓ ਜੀ ਸਾਰੇ ਭੈਣ ਭਰਾ, ਠੀਕ ਠਾਕ ਹੋ? ਲਓ ਜੀ, ਰੋਟੀ ਆਪਣੀ ਬਣ ਗਈ। ਰੋਟੀ ਤਵੇ ਦੇ ਉੱਪਰ ਐਡ ਕਰ ਦਾਂਗੇ ਤੇ ਜਿਹੜੀ ਰੋਟੀ ਬਣ ਗਈ ਆਪਣੀ, ਦੇਸੀ ਘਿਓ ਨਾਲ ਚੋਪੜ ਲਾਂਗੇ। ਜਿਹੜੀ ਮੱਕੀ ਦੀ ਰੋਟੀ ਜਾਂ ਤਾਂ ਦੇਸੀ ਘਿਓ ਨਾਲ ਚੋਪੜੀ ਹੋਈ ਵਧੀਆ ਲੱਗਦੀ ਹੈ ਜਾਂ ਫਿਰ ਮੱਖਣ ਦੇ ਨਾਲ। ਦੇਖੋ ਜੀ, ਬਹੁਤ ਸੋਹਣੀ ਬਣ ਗਈ ਰੋਟੀ। ਆਪਾਂ ਡੱਬੇ ਦੇ ਵਿੱਚ ਰੱਖੀ ਜਾਵਾਂਗੇ ਜੀ, ਨਾਲ ਦੀ ਨਾਲ ਠੰਡੀ ਨਹੀਂ ਹੋ ਜੂਗੀ। ਨਾਲ ਦੀ ਨਾਲ ਇੱਧਰ ਰੋਟੀ ਥੋੜ੍ਹੀ ਜਿਹੀ ਨਰਮ ਹੈ।